ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਆਪਣਾ ਰਾਮਦੀਪ ਸਿੰਘ, ਆਪਾਂ ਜੁੜ ਚੁੱਕੇ ਹਾਂ ਵੀਰੇ ਆਪਣੇ ਪੇਜ ਤੇ। ਅੱਜ ਵੀਰੇ ਅਸੀਂ ਫ੍ਰੀ ਸੀ ਘਰੇ ਤੇ ਅੱਜ ਆਪਾਂ ਜਾ ਰਹੇ ਹਾਂ ਗੁਰਦੁਆਰਾ ਦੀਨਾ ਸਾਹਿਬ ਵਿਖੇ, ਤੇ ਨਾਲ ਐਂਡ ਤੱਕ ਵੀਡੀਓ ਤੇ ਜ਼ਰੂਰ ਬਣੇ ਰਹੋ। ਹੁਣ ਅਸੀਂ ਘਰੇ ਹਾਂ, ਘਰੇ ਤੁਰਨ ਲੱਗੇ, ਮੇਰੇ ਨਾਲ ਆਪਣਾ ਛੋਟਾ ਭਰਾ ਹਰਪ੍ਰੀਤ, ਤੇ ਚੱਲਦੇ ਹਾਂ ਨਾਲ ਤੁਹਾਨੂੰ ਮਿਲਦੇ ਹਾਂ ਅੱਗੇ। ਵੀਡੀਓ ਐਂਡ ਤੱਕ ਜ਼ਰੂਰ ਵੇਖਿਓ। ਨਿਸ਼ਾਨ ਸਾਹਿਬ ਦੇਖ ਲਏ ਵੀਰੇ ਆਪਣੇ ਵੀ ਇੱਧਰ ਸਾਰੇ ਬਦਲ ਤੇ ਨਿਸ਼ਾਨ ਸਾਹਿਬ ਰੰਗ ਕੇਸਰੀ ਕਰ ਦਿੱਤਾ ਗਿਆ। ਸਾਧ ਸੰਗਤ ਜੀ, ਇੱਥੋਂ ਆਪਣਾ ਚੱਲ ਪੈਂਦੀ ਹੈ ਗਾਜਰ ਦੀ ਹੱਦ ਖਤਮ ਹੋ ਜਾਂਦੀ ਹੈ, ਇੱਥੋਂ ਆਪਣਾ ਪਿੰਡ ਅੱਗੇ ਚੱਲ ਪੈਂਦਾ ਇਹ ਬੁਰਜ।
ਇੱਧਰ ਖਾਈ ਰਹਿ ਜਾਂਦਾ।
ਇੱਧਰ ਖਾਈ ਰਹਿ ਜਾਂਦਾ ਵੀਰੇ, ਤੁਸੀਂ ਆਹ ਦੇਖ ਸਕਦੇ ਹੋ, ਇੱਥੇ ਲਿਖਿਆ ਹੋਇਆ ਵੀ ਆ।
ਬੁਰਜ ਨੂੰ ਸਿੱਧੇ ਹੋ ਗਏ।
ਸਿੱਧਾ ਹੁਣ ਇੱਥੋਂ ਰਾਹ ਜਾਊਗਾ ਵੀਰੇ ਦੀਨਾ ਸਾਹਿਬ। ਵੀਡੀਓ ਐਂਡ ਤੱਕ ਦੇਖਿਓ।
ਲਓ ਮੇਰੇ ਵੀਰੋ, ਆਪਾਂ ਪਹੁੰਚ ਚੁੱਕੇ ਹਾਂ ਪਿੰਡ ਬੁਰਜ। ਇਸ ਤੋਂ ਬਾਅਦ ਦੀਨਾ ਸਾਹਿਬ ਪਿੰਡ ਆਊਗਾ, ਆਪਾਂ ਗੁਰਦੁਆਰਾ ਦਿਖਾਵਾਂਗੇ। ਬਹੁਤ ਹੀ ਇਤਿਹਾਸਕ ਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਏ ਸੀ ਇੱਥੇ, ਇੱਥੇ ਹੀ ਫਰਮਾਨ ਲਿਖਿਆ ਸੀਗਾ, ਜ਼ਫਰਨਾਮਾ ਲਿਖਿਆ ਸੀਗਾ। ਲਓ ਵੀਰੋ, ਆਪਣਾ ਮੁੱਕ ਗਿਆ ਤੇਲ। ਬੁਰਜ ਚਲੇ ਵੜੇ ਨਹੀਂ ਸੀਗੇ, ਤੇਲ ਪਹਿਲਾਂ ਹੀ ਮੁੱਕ ਗਿਆ। ਹੁਣ ਟੇਢਾ ਕਰ ਕਰਕੇ ਧੱਕੇ ਨਾਲ ਲੈ ਕੇ ਜਾਵਾਂਗੇ ਅਸੀਂ। ਰਾਮਦੀਪ ਕਿੱਕਾਂ ਮਾਰ ਮਾਰ ਕੇ ਚੋਕ ਲਾਊਗਾ, ਲਾ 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 ਚੋਕ ਲਾ ਕੇ ਹੁਣ ਜਾਊਗਾ। ਹੋ ਗਿਆ ਸਟਾਰਟ ਹੋ ਗਿਆ। ਹਲੇ ਬੁਰਜ 'ਚ ਵੜੇ ਨਹੀਂ ਸੀਗੇ, ਪਹਿਲਾਂ ਹੀ ਤੇਲ ਮੁੱਕ ਗਿਆ। ਅਸੀਂ ਬੁਰਜ ਵੀ ਲੰਘ ਆਏ ਮੇਰੇ ਵੀਰੋ, ਆਪਣਾ ਮੁੱਕ ਗਿਆ ਸੀ ਤੇਲ, ਚੋਕ ਲਾ ਕੇ ਧੱਕੇ ਦੇ ਨਾਲ ਲੈ ਕੇ ਚੱਲਿਆ। ਹੁਣ ਪਹਿਲਾਂ ਪੈਟਰੋਲ ਪੰਪ ਤੋਂ ਤੇਲ ਪਵਾਵਾਂਗੇ, ਉਸ ਤੋਂ ਬਾਅਦ ਹੀ ਜਾਵਾਂਗੇ ਆਪਾਂ। ਰਾਮਦੀਪ, ਕਿੰਨਾ ਕੁ ਔਖਾ ਲੱਗਿਆ
ਜਾਣਾ ਵੀਰੇ ਉੱਧਰ ਦੀ ਸੀ, ਪਰਲੀ ਸਾਈਡ ਦੀ ਆਪਾਂ ਫਿਰਨੀ ਆ, ਫਿਰਨੀ ਫਿਰਨੀ ਆ ਗਏ ਬੁਰਜ ਦੀ ਆਪਾਂ।
ਹਾਂ।
ਜੇ ਤੁਸੀਂ ਉੱਧਰ ਦੇ ਵੀ ਆਉਣਾ ਤਾਂ ਉੱਧਰ ਦੇ ਵੀ ਆ ਸਕਦੇ ਹੋ।
ਹਾਂ, ਇੱਧਰ ਦੀ ਆਪਾਂ ਨੂੰ ਨੇੜ ਪੈਂਦਾ, ਪੈਟਰੋਲ ਪੰਪ ਨੇੜ ਪੈਂਦਾ, ਤਾਂਹੀਓ ਆਏ ਆਪਾਂ ਇੱਧਰ ਦੀ।
ਇੱਕ ਵੀਰੇ ਤੇਲ ਮੁੱਕ ਗਿਆ ਸੀ।
ਤੇਲ ਮੁੱਕ ਗਿਆ, ਤੇਲ ਬਸ ਧੱਕੇ ਜਿਹੇ ਵਾਲਾ ਕੰਮ ਆ ਹੁਣ, ਬਸ ਚੋਕ ਲਾ ਲੈਣੀ ਆ ਫਿਰ।
ਜਾ ਵੜਨਾ।
ਇੱਧਰ ਦੀ ਨੇੜੇ ਆ, ਉਹ ਆਪਣਾ ਵੱਡਾ ਰੋਡ ਪੈ ਜਾਂਦਾ ਉੱਧਰ ਦੀ।
ਉਹ ਉਸ ਦੇ ਉਹ ਸਾਹਮਣੇ ਦਿੰਦਾ ਹੋਊਗਾ ਮਾੜਾ ਮੋਟਾ ਗੁਰਦੁਆਰਾ ਦੀਨਾ ਸਾਹਿਬ, ਨਿਸ਼ਾਨ ਸਾਹਿਬ, ਪਰ ਫੋਨ 'ਚ ਨਹੀਂ ਦਿਸਣਾ।
ਇੱਧਰ ਦੀ ਆਪਾਂ ਨੂੰ ਰੋਡ ਪੈਂਦਾ, ਪੱਤੋ ਤੋਂ ਰੋਡ ਜਾਂਦਾ ਗਾ ਇੱਧਰ ਨੂੰ, ਬਾਜਾਖਾਨਾ ਰੋਡ ਪੈਣ ਲੱਗ ਹੋ ਜਾਂਦਾ ਇੱਧਰੋਂ, ਬਾਜਾਖਾਨਾ ਸਲਾਮਪੁਰ ਰੋਡ, ਉਹ ਉੱਧਰ ਰੋਡ ਆ, ਆਪਾਂ ਉਹ ਰੋਡ ਤੇ ਚੜਾਂਗੇ।
ਜੀ ਮਿੱਤਰੋ, ਤੇਲ ਪਵਾ ਲਿਆ, ਹੁਣ ਆਪਾਂ ਚੜ੍ਹ ਵੱਡੇ ਰੋਡ ਤੇ ਚੱਲੇ ਆ, ਜਿਹੜਾ ਆਪਣਾ ਇੱਧਰੋਂ ਸਲਾਦਪੁਰੇ ਨੂੰ ਜਾਂਦਾ ਤੇ ਇੱਧਰੋਂ ਬਾਅਦ ਜਵਾਹਰ ਕੇ ਵਾਲਾ ਹਨਾ, ਜਵਾਹਰ ਸਿੰਘ ਵਾਲਾ ਤੇ ਜਵਾਹਰ ਸਿੰਘ ਵਾਲਾ। ਪਹੁੰਚਣ ਵਾਲੇ ਆ।
ਅਸੀਂ ਦਰਸ਼ਨ ਤੇ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ ਸਾਧ ਸੰਗਤ ਜੀ, ਆਪਾਂ ਪਹੁੰਚ ਚੁੱਕੇ ਹਾਂ ਹੁਣ ਦੀਨਾ ਸਾਹਿਬ ਤੇ ਗੁਰਦੁਆਰਾ ਅੱਗੇ ਇੱਕ ਕਿਲੋਮੀਟਰ ਤੋਂ ਦੂਰ ਆ।
ਇੱਥੋਂ ਦੀ ਇੱਥੋਂ ਦੀ
ਆ ਦੀਨਾ ਸਾਹਿਬ ਦਾ ਵੀਰੇ ਅੱਡਾ ਆ ਜਾਂਦਾ ਮੇਨ, ਤੇ ਇੱਥੇ ਮਤਲਬ ਜੇ ਕਿਸੇ ਨੇ ਬਾਹਰ ਜਾਣਾ ਹੁੰਦਾ ਇੱਥੇ ਬੈਠੇ ਸਾਰੇ।
ਇੱਧਰ ਦੀ ਆਉਣਾ ਸੀਗਾ ਆਪਾਂ, ਇੱਧਰ ਦੀ ਆਉਣਾ ਸੀਗਾ, ਫਿਰ ਤੇਲ ਦਾ ਕਰਕੇ ਆਏ ਆਪਾਂ ਉੱਧਰ ਦੀ।
ਹੂੰ ਕੋਈ ਨਾ, ਤੇਲ ਦਾ ਕਰਕੇ ਇੱਧਰ ਤੇ ਆਏ ਆਪਾਂ ਰੋਡ ਰੋਡ ਇੱਧਰ ਦੇ ਵੀ ਵੀਰੇ ਆ ਸਕਦੇ ਆ ਆਪਾਂ ਇੱਧਰ ਦੀ, ਤੇ ਉੱਧਰ ਤੇ ਆ ਆ ਦੇਖੋ। ਇੱਕ ਸਰਕਾਰ ਨੂੰ ਇੱਕ ਅਪੀਲ ਹੈ ਵੀਰੇ, ਜੇ ਗੁਰਦੁਆਰਾ ਸਾਹਮਣੇ ਮੇਨ ਗੇਟ ਆਊਗਾ ਉੱਥੇ ਹਜੇ ਤੱਕ ਸੜਕ ਨਹੀਂ ਬਣ ਰਹੀ, ਹਜੇ ਤੱਕ ਬਹੁਤ ਟਾਈਮ ਹੋ ਚੁੱਕਿਆ। ਛੋਟੇ ਹੁੰਦੇ ਤੇ ਵੇਖਦੇ ਸੀ ਉਦੋਂ ਤਾਂ ਇਹ ਰੋਡ ਨਾ ਖਰਾਬ ਤਾਂ ਖਰਾਬ ਹੀ ਆ।
ਨਹੀਂ, ਸਾਰਾ ਵਧੀਆ, ਉੱਥੇ ਹੀ ਖਰਾਬ ਆ
ਆ ਉੱਥੇ ਖਰਾਬ ਆ, ਉਹਨਾਂ ਉਹਨਾਂ ਟੋਟਾ ਬਣਾਉਣ ਦੀ ਕਿਰਪਾਲਤਾ ਕਰਨ ਜੇ ਸਰਕਾਰ, ਹਨਾ। ਹੁਣ ਤਾਂ ਵੀਰੇ ਉਹ ਭਰ ਭੁਰ ਪਾਤੀ, ਵਧੀਆ ਬਣਾਤੀ ਆ।
ਸੜਕ ਦਾ ਹਾਲ
ਹੂੰ
ਲੱਗ ਜਾਂਦੀ ਆ। ਇੱਥੋਂ ਲੈ ਕੇ ਬਸ ਗੁਰਦੁਆਰਾ ਸਾਹਿਬ ਦਾ, ਗੁਰਦੁਆਰਾ ਸਾਹਿਬ ਗੁਰਦੁਆਰੇ ਦੇ ਗੇਟ ਸਾਹਿਬ ਤੋਂ ਗਾਂਹ ਤੱਕ ਆ।
ਇੱਥੋਂ ਵੀਰੇ ਆਹ ਟੋਟਾ ਸਾਰਾ ਖਰਾਬ ਹੈ ਗੁਰੂ ਘਰ ਦੇ ਜਾਂਦੇ ਦਾ। ਹਾਂ, ਗਾਂਹ ਤੇ ਕਰਾਈ ਹੈ,
ਹਾਂ, ਉਧਰੋਂ ਇੱਧਰ ਤੱਕ ਵਿਚਾਲਾ ਗੇਟ ਆ ਜਾਂਦਾ, ਦੋਨੇ ਪਾਸੇ ਸੜਕ ਐਵੇਂ ਹੀ ਆ। ਜਦੋਂ ਮੀਂਹ ਪੈ ਜਾਂਦਾ ਬਹੁਤ ਔਖਾ ਹੁੰਦਾ ਜੀ।
ਬਹੁਤ ਔਖਾ ਹੁੰਦਾ। ਹਾਂ ਸੰਗਤ ਸੰਗਤ ਜੀ, ਆਪਾਂ ਉਧਰ ਦੇ ਵਿਚਾਲ ਦੀ ਫਿਰਨੇ ਫਿਰਨੇ ਵੀ ਆ ਸਕਦੇ ਆ, ਤੁਹਾਨੂੰ ਉਧਰ ਦੇ ਵੀ ਚੱਲਾਂਗੇ ਆਪਾਂ ਜਦੋਂ ਮੁੜਦੇ ਹੋਏ ਚੱਲਾਂਗੇ।
ਹਾਂ, ਫੋਨ ਪਾਣੀ ਸਾਰੇ ਮੋਟਰਸਾਈਕਲ ਸਾਰੇ।
ਤੇ ਆਪਾਂ ਚੱਲ ਇੱਧਰ ਤੇਲ ਪਾਉਣਾ ਸੀ ਤਾਂ ਇੱਧਰ ਦੀ ਆਪਾਂ ਰੋਡ ਰੋਡ ਆ ਗਏ।
ਆਹ ਦੇਖ ਲਓ ਸੜਕ ਦਾ ਹਾਲ,
ਆਹ ਦੇਖ ਲਓ ਸੜਕ ਦਾ ਹਾਲ।
ਸਾਰੇ ਬਣੀ ਪਿੱਛੇ ਵਧੀਆ, ਬਸ ਇੱਥੇ ਆ ਕੇ ਖਰਾਬ ਹੋ ਜਾਂਦਾ।
ਹੂੰ ਇੱਥੇ ਬਹੁਤ ਖਰਾਬ ਹੋਇਆ।
ਆਹ ਦੇਖੋ ਬਈ, ਜਦੋਂ ਮੀਂਹ ਪੈ ਜਾਂਦਾ, ਹਲੇ ਥੋੜ੍ਹਾ ਪਿਆ ਸੀਗਾ ਰਾਤ ਨੂੰ, ਉਹਦਾ ਕਰਕੇ ਇੰਨਾ ਕੀ ਚਿੱਕੜ ਹੋਇਆ। ਜਦੋਂ ਜ਼ਿਆਦਾ ਹੁੰਦੀ ਹੈ ਬਾਰਿਸ਼ ਇੱਥੇ ਬਹੁਤ ਜ਼ਿਆਦਾ ਚਿੱਕੜ ਹੋ ਜਾਂਦਾ, ਲੰਘਣਾ ਬਹੁਤ ਹੀ ਮੁਸ਼ਕਿਲ ਹੋ ਜਾਂਦਾ ਹੈਗਾ। ਇਹ ਦੁਬਾਰਾ ਗੁਰਦੁਆਰਾ ਸਾਹਿਬ ਦਾ ਗੇਟ ਆ ਜਾਂਦਾ ਤੇ ਉਸ ਤੋਂ ਗਾਂਹ ਵੀ ਜਦੋਂ ਆਪਾਂ ਉੱਧਰਲੇ ਪਾਸੇ ਆਉਣੇ ਆ ਉਦੋਂ ਵੀ ਐਂ ਹੀ ਆ, ਚਾਰੇ ਪਾਸੇ ਦੋਨੇ ਪਾਸਿਓਂ ਐਵੇਂ ਹੀ ਪੈਂਦਾ ਹੈਗਾ, ਦੋਨੇ ਪਾਸੇ ਆਪਾਂ ਸੜਕ ਖਰਾਬ ਹੋ ਜਾਂਦੀ ਹੈ, ਗਾਂਹ ਜਾ ਕੇ ਸਾਫ਼ ਹੋ ਜਾਂਦੀ ਆ।
ਚਲ ਆਹ ਦੇਖੋ ਜੀ, ਆਪਣਾ ਮੇਨ ਗੇਟ ਆ ਗਿਆ, ਹੌਲੀ ਕਰ ਲਾ। ਆਵੇ ਗੁਰਦੁਆਰਾ ਦੀਨਾ ਸਾਹਿਬ, ਮਤਲਬ ਗੁਰਦੁਆਰਾ ਲੋਹਗੜ੍ਹ ਸਾਹਿਬ ਕਹਿ ਦਿੰਦੇ ਨੇ ਦੀਨਾ ਸਾਹਿਬ।
ਉਹ ਦੇਖ
ਆ ਮੇਨ ਐਂਟਰੀ ਵੀਰੇ ਇੱਥੋਂ ਆ, ਵੱਡੇ ਗੇਟ 'ਚ ਹੁੰਦੀ ਆ। ਉਹ ਦੇਖੋ ਇਹ ਗੁਰਦੁਆਰਾ ਦੀਨਾ ਸਾਹਿਬ, ਤੇ ਰੰਗ ਦਾ ਵੀ ਕੰਮ ਚੱਲੀ ਜਾਂਦਾ ਵੀਰੇ।
ਪਾਰਕਿੰਗ ਪਾਰਕਿੰਗ ਕਾਰ ਪਾਰਕਿੰਗ ਕਾਰ ਪਾਰਕਿੰਗ
ਹੂੰ ਹਾਂ, ਕਾਰ ਪਾਰਕਿੰਗ, ਰੰਗ ਦਾ ਪੇਂਟ ਕੰਮ ਚੱਲੀ ਜਾਂਦਾ। ਤੇ ਇੱਧਰ ਤੇ ਦੇਖ ਸਕਦੇ ਹੋ ਐਂਟਰ ਹੋਣ ਚੁੱਕੇ ਆਪਾਂ।
ਆ ਗਿਆ।
ਲਓ ਸੰਗਤ ਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਦੀਨਾ ਸਾਹਿਬ ਵਿਖੇ ਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਆਪਣੇ ਆਏ ਸੀਗੇ। ਜ਼ਫਰਨਾਮਾ ਸਾਹਿਬ ਕਰੋ ਦਰਸ਼ਨ ਗੁਰਦੁਆਰੇ। ਸੰਖੇਪ ਇਤਿਹਾਸ ਵੀਰੇ ਆਹ ਸਾਰਾ ਇੱਥੇ ਦੀਨਾ ਸਾਹਿਬ ਦਾ ਲਿਖਿਆ ਵਾ। ਗੁਰਦੁਆਰਾ ਲੋਹਗੜ੍ਹ ਸਾਹਿਬ ਦਸਵੀਂ ਦੀਨਾ ਮੋਗਾ ਜ਼ਫਰਨਾਮਾ ਸਾਹਿਬ। ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਦਰਬਾਰ ਸਾਹਿਬ ਆ ਜੋੜਾ ਘਰ ਆ ਗਿਆ ਇੱਧਰ ਹੀ। ਅੰਦਰ ਹੀ ਦਰਬਾਰ ਸਾਹਿਬ ਮੱਥਾ ਟੇਕਿਆ ਵੀਰੇ ਤੇ ਅੰਦਰੋਂ ਦੀ ਵੀਡੀਓ ਨਹੀਂ ਬਣਵਾਈ। ਤੇ ਗੁਰਦੁਆਰਾ ਅੰਦਰ ਤਲਾਅ ਆ ਗਿਆ ਜੀ। ਕਰੋ ਦਰਸ਼ਨ। ਜੀ ਆ ਇੱਧਰੋਂ ਵੀ ਇੱਕ ਗੇਟ ਆਉਂਦਾ ਮੇਨ, ਇਹ ਪਿੰਡ ਚੋਂ ਵਿੱਚੋਂ ਆ ਜਾਂਦਾ ਜੀ। ਇੱਧਰ ਵੀ ਆ ਸਕਦੇ ਆਪਾਂ। ਤੇ ਅੱਜ ਫ੍ਰੀ ਵੀਰੇ ਉਹਦੇ ਨਿਸ਼ਾਨ ਸਾਹਿਬ ਰੰਗ ਬਦਲਤੇ ਦੇਖੋ, ਕਿੰਨਾ ਸੋਹਣਾ ਕਲਰ ਹੈ। ਚੱਲ ਸੰਖੇਪ ਇਤਿਹਾਸ ਲੋਹਗੜ੍ਹ ਸਾਹਿਬ ਪਾਤਸ਼ਾਹੀ ਦਸਵੀਂ ਦੀਨਾ ਮੋਗਾ ਜ਼ਫਰਨਾਮਾ ਸਾਹਿਬ।
ਹਾਂਜੀ ਮਿੱਤਰੋ, ਆਪਾਂ ਮੱਥਾ ਟੇਕ ਆਏ ਹਾਂ ਗੁਰੂ ਦਰਬਾਰ ਸਾਹਿਬ ਦੀਨਾ ਸਾਹਿਬ ਤੇ ਆਪਾਂ ਹੋਰ ਵੀ ਬਲੌਗ ਵੀਰੇ ਪਾਇਆ ਕਰਾਂ, ਵੱਧ ਤੋਂ ਵੱਧ ਸਪੋਰਟ ਕਰੋ ਤੇ ਬਲੌਗ ਸਾਰਾ ਵੇਖਿਆ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਸਬਸਕ੍ਰਾਈਬ ਕਰਿਆ ਕਰੋ ਵੀਰੇ, ਠੀਕ ਆ?
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਸਾਰਿਆਂ ਭਰਾਵਾਂ ਦਾ।